15 ਜਨਵਰੀ ਦਾ ਹਨਾਤੀਸ਼ੇ ਹੰਦੀ ਗੱਲ ਹੈ ਕਿ ਲਖਵਿੰਦਰ ਸਿੰਘ ਮੱਲੀ ਨਾਮ ਦਾ ਵਿਅਕਤੀ ਹੈ ਜੋ ਅੜੜ ਦੀ ਦੁਕਾਨ ਚਾਹ ਰਿਹਾ ਹੈ ਇਹ ਨੜਲੇ ਤੋਂ ਆਪਣੇ ਘਰ ਜਾ ਰਿਹਾ ਸੀ ਮੇਜਪੁਰ ਤੇ ਰਸਤੇ ਵਿੱਚ ਰੋਕ ਕੇ ਚਾਰ ਮੋਟਰਸਾਈਕਲ ਚਲਾਬ ਨੌਜਵਾਨ ਸੀਗੇ ਉਹਨਾਂ ਨੇ ਇੱਥੇ ਫਾਇਰਿੰਗ ਕੀਤੀ ਸੀ ਜਿਸ ਦੇ ਨਾਲ ਇਹਦੇ ਪੇਟ ਦੇ ਵਿੱਚ ਗੋਲੀ ਲੱਗੀ ਸੀ ਇਹਨੂੰ ਜਲੰਧਰ ਹਸਪੀਟਲ ਰੱਖਣ ਕਰਾਇਆ ਗਿਆ ਇਹਦੇ ਬਿਆਨ ਲੈ ਕੇ ਇੱਥੇ ਪੁਛਤਾ ਰਿਪੋਰਟ ਰਜਿਸਟਰ ਕੀਤਾ ਗਿਆ 307 25 ਰੰਗਨਾਲਾ ਤੋ ਇਹਦੇ ਸਬੰਧ ਵਿੱਚ ਮੈਡਮ ਬਤਸਲਾ ਗੁਪਤਾ ਸਾਡੇ ਐਸਐਸਪੀ ਕਪੂਥਲਾ ਦੀ ਰਹਿਣ ਹੈ ਉਹਨਾਂ ਦੇ ਨਿਰਦੇਸ਼ਨ ਅਨੁਸਾਰ ਡੀਐਸਟੀ ਪੁਲਤ ਐਸਐਚਓ ਆਪਣੇ ਸੁਬੰਗਪੁਰ ਸੀਏ 3 ਸਾਡੀ ਸਾਰੀ ਜੜੀ ਹੈ ਉਹ ਇੱਥੇ ਵਰਕਆਊਟ ਕੀਤਾ ਸੀ ਔਰ ਟੈਕਨੀਕਲ ਤੇ ਹਿਊਮਨ ਤਰੀਕੇ ਨਾਲ ਇਹਨੂੰ ਅਸੀਮ ਕਰਨ ਨੂੰ ਕੋਸ਼ਿਸ਼ ਕੀਤਾ ਹੈ ਇਹਦੇ ਵਿੱਚ ਚਾਰ ਦੋਸ਼ੀ ਜਿਹੜੇ ਹੈਗੇ ਆ ਉਹ ਢਿਲਮਾ ਥਾਣੇ ਦੇ ਸੰਗੋਜਨਾ ਬੰਡਾ ਹੈਗਾ ਉਥੇ ਦੇ ਰਹਿਣ ਵਾਲੇ ਹੈਗੇ ਆ ਇਕਨਾਂ ਅਸ਼ਰਨਜੀਤ ਹੈ ਕਿ ਉਹ ਪ੍ਰਭਜੋਤ ਹੈਗਾ ਮਨਪ੍ਰੀਤ ਹੈਗਾ ਹਰਪ੍ਰੀਤ ਹੈ। ਇਹ ਚਾਰ ਲੜਕੀ ਜਿਹੜੇ 24 ਤੋਂ 27 ਸਾਲ ਦੀ ਇਹਨਾਂ ਦੀ ਉਮਰ ਹੈਗੀ ਇਹਨਾਂ ਨੂੰ ਅਰੈਸਟ ਕੀਤਾ ਗਿਆ ਇਸ ਮੁਕੱਦਮੇ ਦੇ ਵਿੱਚ। ਔਰ ਇਸ ਦੇ ਵਿੱਚ ਇੱਕ ਲੜਕਾ ਜਿਹੜਾ ਅਮਰਿਤਪਾਲ ਹੈਗਾ ਉਹ ਵੀ ਜਿਹੜਾ ਹੈਗਾ ਉਹ ਫੜਿਆ ਗਿਆ ਹੈਗਾ ਆਪਣੇ ਦਸੂਏ ਥਾਣੇ ਦੇ ਵਿੱਚ ਤੇ ਇਹਦੇ ਵਿੱਚ ਜਿਹੜਾ ਵੈਪਨ ਸੀਗਾ ਉਹ ਵੀ ਰਿਕਵਰ ਹੋ ਚੁੱਕਾ ਹੈਗਾ ਇਹਦੇ ਵਿੱਚ ਮੋਟਰਸਾਈਕਲ ਜਿਹੜਾ ਵਰਤਿਆ ਗਿਆ ਸੀ ਉਹ ਵੀ ਇਸ ਨੂੰ ਰਿਕਵਰ ਕਰ ਲਿਆ ਹੈਗਾ। ਔਰ ਅਮਰਤਪਾਲ ਦੀ ਗੱਲ ਹੋਈ ਸੀਗੀ ਇੱਕ ਲੜਕੇ ਨਾਲ ਜਿਹੜਾ ਮਨਰੂਪ ਹੈਗਾ ਜੋ ਯੂ ਐਸ اے ਦਾ ਰਹਿਣ ਵਾਲਾ ਹੈਗਾ ਦੱਸਿਆ ਜਾਂਦਾ ਹੈ। ਉਹਨੇ ਇਹ ਵਾਰਦਾਤ ਨੂੰ ਅੰਜਾਮ ਦੇਣ ਲਈ ਇਹਨਾਂ ਨੂੰ ਪੈਸੇ ਦਿੱਤੇ ਸੀਗੇ ਸਪਾਈਮਿਟੀ ਸੀਗੀ। ਔਰ ਇਹਦੇ ਵਿੱਚ 1.5 ਲੱਖ ਰੁਪਏ ਦੀ ਇਹਨਾਂ ਦੀ ਗੱਲ ਹੋਈ ਸੀਗੀ। ਇਹਦੇ ਵਿੱਚੋਂ 74000 ਰੁਪਏ ਜਿਹੜਾ ਇਹਨਾਂ ਨੂੰ ਮਨੀਗ੍ਰਾਮ ਦੇ ਥਰੂ ਆ ਗਿਆ ਹੈ ਜੀ। ਇਹਨਾਂ ਦਾ ਪ੍ਰਾਪਰਟੀ ਦਾ ਡਿਸਪਿਊਟ ਲੱਗਾ ਹੈਗਾ ਜੋ ਹੁਣ ਤੱਕ ਵੀ ਇਨਵੈਸਟੀਗੇਸ਼ਨ ਚੱਲ ਰਿਹਾ ਹੈ। ਮਨਰੂਪ ਅਮਰੀਕਾ ਵਾਲੇ ਦਾ ਅਮਰੂਪ ਉਹਦਾ ਕੋਈ ਰਿਸ਼ਤੇਦਾਰ ਸੀਗਾ ਉਹਦੇ ਨਾਲ ਕੋਈ ਪ੍ਰਾਪਰਟੀ ਦਾ ਡਿਸਪੂਟ ਹੈ ਜੀ ਉਹ ਅਮਰਿਤਪਾਲ ਜਿਹੜਾ ਹੈਗਾ ਮੇਨ ਸੂ ਕਰਤਾ ਦਾ ਇਹਦੇ ਵਿੱਚ ਜਿਨੇ ਇਹਨਾਂ ਦੀ ਇਹਨਾਂ ਨਾਲ ਗੱਲ ਕਰਾਈ ਹੈਗੀ ਲੜਕੇ ਨਾਲ ਇਹ ਮੂਰੇ ਹੈ ਜਿਹੜੇ ਚਾਰੇ ਜਣੇ ਹੈਗੇ ਇਹਨਾਂ ਨੂੰ ਪੈਸੇ ਦੇ ਕੇ ਇਹਨਾਂ ਨੂੰ ਬਾਇ ਕੀਤਾ ਸੀ ਤੇ ਅਮਰਿਤਪਾਲ ਜਿਹੜਾ ਹੈਗਾ ਉਹ ਇਸ ਵੇਲੇ ਜੇਲ੍ਹ ਦੇ ਵਿੱਚ ਹੈਗਾ ਉਹਨੂੰ ਲਿਆ ਕੇ ਬਾਕੀ ਜਿਹੜੀ ਹੈ ਤਫ਼ਤੀਸ਼ ਨੂੰ ਅਸੀਂ ਪੂਰੀ ਕਰਾਂਗੇ ਉਸ ਤੋਂ ਸਾਰੀ ਗੱਲ ਦਾ ਪਤਾ ਲੱਗੇ ਉਹ ਕਿ ਮਨੂਪ ਨੇ ਕਿਤੇ ਕਰਕੇ ਇਹ ਪੈਸੇ ਦਿੱਤੇ ਸਿੱਧੇ ਤੌਰ ਤੇ ਹਜੇ ਜੋ ਸਾਨੂੰ ਇਹ ਲੱਗਦਾ ਹੈਗਾ ਇਹ ਪ੍ਰੋਪਰਟੀ ਡਿਸਪੂਟ ਹੈਗਾ ਜਿਹਦੇ ਕਰਕੇ ਇਹਨਾਂ ਨੇ ਸਪਾਰੀ ਦੇ ਕੇ ਇਹਨੂੰ ਗੋਲਮ ਕਰਾਇਆ ਹੈ ਸਰ ਸਰ ਪ੍ਰੋਫਾਈਲ ਇਹਨਾਂ ਦੀ ਕੀ ਆ ਪ੍ਰੋਫਾਈਲ ਮਨਪ੍ਰੀਤ ਜਿਹੜਾ ਹੈਗਾ ਉਹਦੇ ਖਿਲਾਫ 326 ਦਾ ਕੇਸ ਲਿਸਟ ਹੈਗਾ ਬਾਕੀਆਂ ਦੇ ਖਿਲਾਫ ਤਿੰਨਾਂ ਦੇ ਖਿਲਾਫ ਅਜੇ ਤੱਕ ਸਾਡੇ ਜਿਹੜਾ ਅਮਨ ਉਹ ਸ਼ਰਨ ਹੈ ਤੇ ਮਨਰੂਪ ਤੇ ਅਮਰਿਤਪਾਲ ਆਪਸ ਵਿੱਚ ਕੀ ਰਿਲੇਟਿਵ ਇੱਕੋ ਪਿੰਡ ਦੇ ਰਹਿਣ ਵਾਲੇ ਨੇ ਇੱਕੋ ਪਿੰਡ ਦੇ ਰਹਿਣ ਵਾਲੇ ਸੰਗੋਦਲਾ ਪਿੰਡ ਹੈਗਾ ਤਾਣਾ ਟਿਲਮਾਚ ਇਕੋਪੈਂਟ ਦੇ ਨਾਲ ਵਾਲੇ ਵਿਲਣ ਨੇ 24 ਤੋਂ ਲੈ ਕੇ 27 ਸਾਲ ਦੀ ਉਮਰ ਹੈ ਮਨਰੂਪ ਦਾ ਬੈਕਗ੍ਰਾਉਂਡ ਕੀ ਹੈ ਹੈ ਕਿ ਸਾਹਮਣੇ ਮਨਰੂਪ ਦਾ ਅਜੇ ਨੂੰ ਕਰ ਰਹੇ ਹਾਂ ਤਸਦੀਕ ਅਸੀਂ ਬ੍ਰਾਂਦੀ ਜੀ ਸਰ ਬ੍ਰਾਂਦੀ ਜੀ ਹੋਈ ਹੈ ਮੋਟਰਸਾਈਕਲ ਜਿਹੜਾ ਇਹਨਾਂ ਨੇ ਵਰਤਿਆ ਸੀਗਾ ਉਹਦੇ ਵਿੱਚ ਤੇ ਕਿਹੜਾ ਵੈਪਨ ਹੈਗਾ ਉਹ ਵੀ ਮਿਲ ਗਿਆ ਹੈਗਾ ਜਿਹੜਾ ਕਿ ਉੱਥੋਂ ਜਗਰੂਪ ਨੇ ਇਹਨਾਂ ਨੂੰ ਮੈਡ ਟੈਲੀਫੋਨ ਤੇ ਮਨਰੂਪ ਨੇ ਠੀਕ ਹੈ ਮਨਰੂਪ ਨੇ ਤੇ ਜੀ ਅਸੀਂ ਜੀ ਕੋਈ ਰਿਮਾਂਡ ਕਰਾਂ ਇਹਨਾਂ ਦਾ ਰਿਮਾਂਡ ਹਾਂਜੀ 6 ਨੂੰ ਅਰੈਸਟ ਕੀਤੇ ਸੀਗੇ ਅੱਜ ਤੱਕ ਇਹਨਾਂ ਦਾ ਰਿਮਾਂਡ ਸੀਗਾ ਤੇ ਇਹਨਾਂ ਦੀ ਕਥੀ ਇਸ ਜਿਹੜੀ ਆ ਉਹ ਅਸੀਂ ਕਰ ਇਹ ਨਸ਼ਾ ਨਸ਼ੇ ਦੇ ਦਾਦੀ ਆ ਆਹ ਦਾ ਸ਼ਾਹੀ ਕਰ